Ghar Da Vaid ਵਿੱਚ ਤੁਹਾਡਾ ਸਵਾਗਤ ਹੈ। ਅਗਰ ਇਹ ਵੀਡੀਓ ਚੰਗੀ ਲੱਗੇ, Like, Comment, Share ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਕੀਤਾ ਹੋਇਆ ਸ਼ੇਅਰ ਕਿਸੇ ਨੂੰ ਬਿਮਾਰੀ ਤੋਂ ਰਾਹਤ ਪਹੁੰਚਾ ਸਕਦਾ ਹੈ।
ਰੋਜ਼ਾਨਾ ਹੋਰ ਆਉਣ ਵਾਲੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਅੱਜ ਦਾ ਵਿਸ਼ਾ kali mirch ke fayde। ਖਾਣੇ ਵਿੱਚ ਕਾਲੀ ਮਿਰਚ ਇਸਤੇਮਾਲ ਕਰਨ ਨਾਲ ਢਿੱਡ ਠੀਕ ਰਹਿੰਦਾ ਹੈ ਅਤੇ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ। ਕਾਲੀ ਮਿਰਚ ਨਾਲ ਨਰਵਸ ਸਿਸਟਮ ਠੀਕ ਰਹਿੰਦਾ ਹੈ। ਕਾਲੀ ਮਿਰਚ ਨਾਲ ਢਿੱਡ ਦੀ ਚਰਬੀ ਵੀ ਘਟਦੀ ਹੈ। ਕਾਲੀ ਮਿਰਚ ਨਾਲ ਸਤਨ ਕੈਂਸਰ ਹੋਣ ਦਾ ਖਤਰਾ ਘਟ ਜਾਂਦਾ ਹੈ। ਇੱਕ ਕੱਪ ਦਹੀਂ ਵਿੱਚ ਅੱਧਾ ਚਮਚ ਕਾਲੀ ਮਿਰਚ ਮਿਲਾ ਕੇ ਵਾਲਾਂ ਤੇ ਲਗਾਉਣ ਨਾਲ ਡੈਂਡਰਫ ਦੂਰ ਹੋ ਜਾਂਦਾ ਹੈ। ਕਾਲੀ ਮਿਰਚ ਨਾਲ ਚਿਹਰੇ ਦੀਆਂ ਬਿਮਾਰੀਆਂ ਘਟ ਜਾਂਦੀਆਂ ਹਨ। ਵੀਡੀਓ ਵੇਖਣ ਦੇ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।